ਤਮਾਮ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਨ ਵਾਲਿਆਂ ਨੂੰ ਬਹੁਤ ਦੁੱਖ ਪਹੁੰਚਿਆ, ਬਹੁਤ ਠੇਸ ਪਹੁੰਚੀ। ਔਰ ਉਸ ਤੋਂ ਵੀ ਪਹਿਲਾਂ ਥੋੜੀ ਦੇਰ ਦੀਨਾ ਨਗਰ ਦੇ ਵਿੱਚ ਇੱਕ ਹਮਲਾ ਹੋਇਆ, ਜਿਹਦੇ ਵਿੱਚ ਬਹੁਤ ਸਾਰੀਆਂ ਜਾਨਾਂ ਗਈਆਂ। ਔਰ ਹੁਣ ਫਿਰ ਪਠਾਨਕੋਟ ਦੇ ਵਿੱਚ ਬਹੁਤ ਹੀ ਘਿਨਾਉਣੀ ਹਰਕਤ ਜਿਹੜੀ ਹੈ ਉਹ ਕੁਝ ਸ਼ਰਾਰਤੀ ਲੋਕਾਂ ਵੱਲੋਂ ਕੀਤੀ ਗਈ ਹੈ। ਔਰ ਮੈਂ ਚਾਹਾਂਗਾ ਕਿ ਇੱਕ ਵਾਰ ਅਗਰ ਤੁਸੀਂ ਲੋਕ ਮੇਰੇ ਨਾਲ ਖੜੇ ਹੋ ਕੇ ਇੱਕ ਸਾਵਧਾਨ ਦੀ ਸ਼ਰਧਾਂਜਲੀ ਦੇ ਰੂਪ 'ਚ ਜਿਹੜੀਆਂ ਜਿਹੜੀਆਂ ਜਾਨਾਂ ਗਈਆਂ ਨੇ, ਉਹਨਾਂ ਨੂੰ ਸਿਰਫ ਇੱਕ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਖੜੇ ਹੋ ਕੇ ਸਾਵਧਾਨ ਸਾਵਧਾਨ ਹੋ ਕੇ ਸਿਰਫ 1 ਮਿੰਟ ਦੇ ਲਈ ਮੌਨ ਧਾਰਨ ਕਰਦੇ ਹਾਂ ਔਰ ਮਾਲਕ ਦੇ ਚਰਨਾਂ 'ਚ ਉਹਨਾਂ ਨੂੰ ਇਹ ਕਹਿੰਦੇ ਆ ਕਿ ਉਹ ਆਪਣੇ ਚਰਨਾਂ ਦੇ ਵਿੱਚ ਰੱਖਣ ਔਰ ਉਹਨਾਂ ਨੂੰ ਸ਼ਾਂਤੀ ਦੇਣ, ਉਹ ਰੂਹਾਂ ਜਿਹੜੀਆਂ ਅੱਜ ਸਾਡੇ ਵਿੱਚ ਨਹੀਂ ਰਹੀਆਂ।